ਆਜੋ ਸਾਰੇ ਕੋਈ ਬੁਲਾ ਲਓ ਸਾਰੇ ਆਜੋ ਬੁਲਾ ਜੂ ਰੁਪੀਆ ਜਿਹੜੇ ਗੱਡੀਆਂ ਹੁੰਦੀਆਂ ਤੇ ਚਲੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਪਹਿਲੀ ਮਾਸ ਤੋਂ ਛੇੜੀ ਹੈ ਉਹਦੀ ਲੜੀ ਚ ਅੱਜ ਇੰਟਰ ਸਟੇਟ ਨਾਕੇ ਲਗਾ ਕੇ ਹਰ ਜ਼ਿਲ੍ਹੇ ਨੂੰ ਪਟਿਆਲਾ ਜ਼ਿਲ੍ਹੇ ਦੀ ਜ਼ਿੰਮੇਵਾਰੀ ਇੰਟਰਾਸਟੇਟ ਨਾਕੇ ਲਗਾ ਕੇ ਚੈੱਕ ਕਰਨਾ ਸਾਡਾ ਇਹ ਨਾਕਾ ਬੜਾ ਇੰਪੋਰਟੈਂਟ ਹੈਗਾ ਹਰਿਆਣਾ ਦੇ ਨਾਲ ਲੱਗਦਾ ਸਾਰਾ ਦਿੱਲੀ ਸਾਈਡ ਤੋਂ ਟ੍ਰੈਫਿਕ ਇਧਰ ਨੂੰ ਆਂਦਾ ਹੈ ਇੱਥੇ ਚੈਕਿੰਗ ਸੀਨੀਅਰ ਅਫਸਰਾਂ ਦੇ ਸੁਪਰਵੀਜ਼ਨ 'ਚ ਹੋ ਰਹੀ ਹੈ ਸਾਡੇ ਡੀਐਸਪੀ ਸਾਹਿਬ ਖੁਦ ਹਾਜ਼ਰ ਹੈਗੇ ਇਹਨਾਂ ਨੂੰ ਬਰੀਫ ਕੀਤਾ ਗਿਆ ਕਿ ਚੈਕਿੰਗ ਇੱਕ ਤੋਂ ਪਬਲਿਕ ਦਾ ਹੈਰੈਸਮੈਂਟ ਨਾ ਹੋਏ ਕਿਸੇ ਦਾ ਵੀ ਆਮ ਬੰਦੇ ਦਾ ਦੂਜੀ ਗੱਲ ਨਾਕਾ ਇਫੈਕਟਿਵ ਹੋਵੇ ਕੋਈ ਡਰੱਗ ਦੀ ਸਮਕਲਿੰਗ ਕਰ ਰਿਹਾ ਹੋਵੇ ਕੋਈ ਕੋਈ ਕੈਮੀਕਲ ਨਸ਼ਾ ਹੋਵੇ ਜਿੱਦਾਂ ਕਿ ਸਾਡੀ ਗੋਲੀਆਂ ਹੁੰਦੀਆਂ ਕੈਪਸ ਬਾਰੋਂ ਲਿਆ ਕੇ ਕਿੱਥੇ ਵੇਚਦੇ ਆ ਲੋਕੀ ਉਹਨਾਂ ਦੀ ਚੈਕਿੰਗ ਹੋਵੇ ਕੋਈ ਹੋਰ ਨਸ਼ਾ ਹੋਵੇ ਪੁੱਕੀ ਹੋਵੇ ਆ ਫੀਮ ਹੋਵੇ ਕਿਸੇ ਵੀ ਟਾਈਪ ਦਾ ਨਸ਼ਾ ਹੋਵੇ ਇਹਦੇ ਨਾਲ-ਨਾਲ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ ਕੋਈ ਵੈਪਨ ਸਮਕਲਿੰਗ ਕਰ ਰਿਆ ਹੋਵੇ ਹੋਰ ਹੈ ਕਿਉਂਕਿ ਬਹੁਤ ਹੀ ਇੰਪੋਰਟੈਂਟ ਨਾਤਾ ਹੈਗਾ ਇਸ ਨਾਕੇ ਤੇ ਪਹਿਲਾਂ ਵੀ ਬਹੁਤ ਵਾਰ ਨਸ਼ਾ ਵੀ ਫੜਿਆ ਗਿਆ ਹੈ ਵੈਪਨ ਵੀ ਫੜੇ ਗਏ ਸਰ ਇਹ ਨਾਕੇ ਦੀ ਟਾਈਮਿੰਗ ਕੀ ਰੱਖੀ ਹੋਈ ਹੈ ਦਿਨ ਦੇ ਵਿੱਚ ਜਾਂ ਨਾਈਟ ਵਿੱਚ ਵੀ ਹੈਗੀ ਨਹੀਂ ਇਹਨਾਂ ਦੀ ਤਾਂ ਬੇਸਿਕਲੀ ਸਪੈਸੀਫਿਕ ਟਾਈਮਿੰਗ ਹੈ ਇੱਕ ਸ਼ਡਿਊਲ ਬਣਾਇਆ ਸਾਡਾ ਮਹੀਨੇ ਦਾ ਹਰ ਰੋਜ਼ ਇੱਕ ਐਕਟੀਵਿਟੀ ਨਾਲ ਨੇ ਕਰਨੀ ਹੈ ਸੋ ਉਹ ਉਹ ਨਾਕਾ ਇਹਨਾਂ ਨੇ ਲਗਾਣਾ ਹੈਗਾ ਟਾਈਮਿੰਗ ਮੈਂ ਦੱਸਣੀ ਨਹੀਂ ਕਿਉਂਕਿ ਤੋ ਕ੍ਰਿਮినਲ ਨੂੰ ਪਤਾ ਲੱਗ ਜਾਣਾ ਫਿਰ ਤੋ ਦੇ ਬਾਰੇ ਸਾਡਾ ਸਰਪ੍ਰਾਈਜ਼ ਐਲੀਮੈਂਟ ਹੁੰਦਾ ਹੈ ਇਹ ਸਾਰਾ ਸਰ ਇਸ ਤਰ੍ਹਾਂ ਨੇੜੇ-ਤੇੜੇ ਬਾਰਡਰ ਕਾਫੀ ਏਰੀਆ ਲੱਗਦਾ ਹੈਗਾ ਕਨੌਰ ਹਲਕੇ ਤੋਂ ਵੀ ਏਰੀਆ ਬਾਰਡਰ ਇਹ ਸਾਰੇ ਤੁਹਾਨੂੰ ਐਸਐਸਪੀ ਸਾਹਿਬ ਬਾਅਦ ਸ਼ਾਮ ਨੂੰ ਬਰੀਫ ਕਰ ਦਣਗੇ ਅੱਜ ਨਾਕਾ ਤੋਂ ਸਿਰਫ ਮੇਰੇ ਆਣ ਦਾ ਮਕਸਦ ਇਹ ਹੈ ਕਿ ਮੁਲਾਜ਼ਮਾਂ ਦੀ ਹੌਸਲਾ ਵਜਾਈ ਇਹਨਾਂ ਦੀ ਬਰੀਫਿੰਗ ਜ਼ਰੂਰੀ ਹੁੰਦੀ ਹੈ ਸੀਨੀਅਰ ਅਫਸਰ ਵੱਲੋਂ ਕਿ ਗਵਰਨਮੈਂਟ ਦੀ ਐਕਸਪੈਕਟੇਸ਼ਨਸ ਕੀ ਹੈ ਔਰ ਨਸ਼ਾ ਰੋਸ਼ਨ ਰੂਸ਼ੂ ਕਿਤਾਬੀ ਫਰਦਾਸਾ ਕਿੰਨੀ ਕਿ ਸਫਲਤਾ ਮਿਲਿਆ ਉਹ ਤੁਹਾਨੂੰ ਐਸਐਸਪੀ ਸਾਹਿਬ ਬਰੀਫ ਕਰਨਗੇ ਕਾਫੀ ਕਾਫੀ ਐਕਟਿਵ ਹੈ ਤੁਸੀਂ ਡੇਲੀ ਅਖਬਾਰਾਂ ਚ ਦੇਖ ਰਹੇ ਹੋ ਸਾਰਾ ਇਹ ਕਸਰਾ ਆਈਡੀਆ ਪਤਾ ਕੀ ਹੁੰਦਾ ਹੁਣ ਚੈਕਿੰਗ ਹੈ ਤੋਂ ਚੈਕਿੰਗ ਦੇ ਨਾਲ ਰਿਜ਼ਲਟ ਵੀ ਆ ਰਹੇ ਨੇ ਔਰ ਹੋਰ ਵੀ ਆਣਗੇ ਚੈਕਿੰਗ ਦਾ ਦੌਰਾਨ ਹੀ ਹੋ ਜਾਂਦਾ ਸਾਡਾ ਪ੍ਰੋਵੈਂਸ਼ਨ ਬਹੁਤ ਹੋ ਜਾਂਦਾ ਮਾੜਾ ਮਾੜਾ ਬੰਦਾ ਜਿਹੜਾ ਹੁੰਦਾ ਉਹ ਫਿਰ ਦੂਜੇ ਪਾਸੇ ਇੱਥੇ ਆ ਕੇ ਨਿਸ਼ਾਨੀ ਦੇ ਚੋ ਜਿਸ ਤਰ੍ਹਾਂ ਕਿ ਪੰਜਾਬ ਐਂਟਰੀ ਤੇ ਸੜਕ ਦੇ ਰਾਹੀ ਜਿਹੜਾ ਹੈ ਕਿ ਨਾਕਾ ਬੰਦੀ ਕੀਤੀ ਗਈ ਹੈ ਰੇਲਵੇ ਕੋਈ ਇਸ ਤਰ੍ਹਾਂ ਨਹੀਂ ਉਹ ਅੱਜ ਤੋਂ ਇੰਟਰ ਸਟੇਟ ਇੰਟਰ ਸਟੇਟ ਨਾਕਾ ਕਿ ਰੇਲਵੇ ਤੇ ਤਾਂ ਉਹ ਇੰਟਰ ਸਟੇਟ ਬਾਰਡਰ ਤੇ ਤਾਂ ਚੈੱਕ ਕਰ ਹੀ ਨਹੀਂ ਸਕਦੇ ਟ੍ਰੇਨ ਨੂੰ ਨਾ ਉਹ ਉਹ ਬਾਅਦ ਚ ਆਏਗਾ ਜਨਰਲ ਪਬਲਿਕ ਪਲੇਸਾਂ ਦੀ ਚੈਕਿੰਗ ਬਾਕੀ ਤੁਹਾਨੂੰ ਇਸ